ਦੱਸਤੀ ਤਾਂ ਗੱਲ।
ਮੇਰੀ ਤਾਂ ਨਾ ਮੈਂ ਪਹਿਲਾਂ ਰੋਣੀ ਬੰਦ ਬਣੇ।
ਇਹਦੇ ਨਾਲ ਬਣਦੀ ਨਹੀਂ।
ਮੇਰੀ ਮੂਵੀ ਬਣਾਉਣ ਦਾ ਹੱਕ ਹੀ ਆਪਣਾ।
ਮੈਂ ਬਣਾਉਂਗਾ ਯਾਰ।
ਮੈਂ ਸਾਧ ਸੰਗਤ ਤੇ ਜਾਣਾ ਉੱਥੇ। ਇਹਦਾ ਹੱਕ ਹੀ ਆ।
ਸਤਸੰਗ ਤੇ।
ਹਾਂ, ਸਾਧ ਸੰਗਤ ਤੇ ਜਾਣਾ ਮੈਂ।
ਹਾਂ, ਸਤਸੰਗ ਤੇ, ਸਾਧ ਸੰਗਤ ਵਿੱਚ ਜਾਣਾ।
ਇਹ ਦੇਖੋ, ਸਾਡੀ ਮੇਰੀ ਚੱਕੀ ਵਿਕੀ।
ਹਾਂ।
ਪਾਰਟੀਆਂ ਕਰਕੇ ਲਿਆਉਣਾ ਸ਼ਹਿਰ ਤੋਂ ਮੁੰਡਿਆਂ ਨੂੰ।
ਇਹ
ਹਾਂ, ਬੇਈਮਾਨ ਬੇਈਮਾਨ।
ਤੈਂ ਆਪ ਲਾਲਚ ਨੂੰ ਵੇਚੀ ਆ ਯਾਰ।
ਮੇਰੀ ਕੁੜੀ ਦਾ ਬੜੀ ਦਾ ਫੋਨ ਆਇਆ।
ਨਹੀਂ, ਉਦੋਂ ਤੂੰ ਕਹਿੰਦਾ ਮੈਂ ਰੁਪਈਏ ਲਾਉਣੇ।
ਮੇਰੀ ਬੜੀ ਕੁੜੀ ਦਾ ਫੋਨ ਆਇਆ, ਬਸ ਬੋਲਿਆ ਜਾਂ ਕੇ। ਇਹਦਾ ਕੀ ਹੱਕ ਆ ਬਈ? ਮੈਂ ਮੇਰੀ ਧੀ
ਮੈਂ ਤਾਂ ਇਹ ਕਹਿੰਦਾ ਜਵਾਕਾਂ ਨੂੰ ਸੱਦ ਲੈ, ਫਿਲਮ ਦੇਖ ਲੈਣਗੇ ਬਣਦੀ।
ਫੇਰ ਬੱਚੂ ਗੱਲ। ਮੈਂ ਤੂੰ ਲੁੱਚਾ ਹੈ, ਤੇ ਤੇਰਾ ਨਾਨਾ ਵੀ ਲੁੱਚਾ, ਤੂੰ ਦੋ ਲੁੱਚੇ ਹੋ।
ਜੁੱਤੀਆਂ ਨਹੀਂ ਮਾਰੀਆਂ ਇਹਦੇ?
ਮੈਂ ਉਹਦਾ ਮੂੰਹ ਤੋੜ ਖਬਰਦਾਰ ਜਦ ਮੇਰੀ ਫੋਟੋ ਬਣਾਉਂਦਾ ਮੇਰੀ ਭੈਣ।
ਨਾਨੇ ਨੂੰ ਲੁੱਚਾ ਕਹਿੰਦਾ। ਤੇਰੇ ਬੰਦੇ ਨੂੰ ਲੁੱਚਾ ਕਹਿੰਦਾ।
ਕभी ਬੰਦਾ। ਮੈਂ ਉਹਨੂੰ ਪਹਿਲੇ ਦੋਨੋਂ ਮੈਨੂੰ ਪਸੰਦ ਹੀ ਨਹੀਂ ਬੰਦਾ। ਮੈਂ ਬੰਦੇ
ਇਹ ਨਹੀਂ ਪਸੰਦ ਕਿ ਇਹਦਾ ਨਾਨਾ ਨਹੀਂ ਪਸੰਦ?
ਮੈਨੂੰ ਇਹ ਨਹੀਂ ਪਸੰਦ। ਨਾ, ਨਾ, ਮੈਂ
ਇਹ ਆਪਣੇ ਨਾਨੇ ਤੇ ਗਿਆ ਆ, ਜਿੱਦਾਂ ਦਾ।
ਨਾਨਾ ਵੀ ਨਹੀਂ ਪਸੰਦ।
ਮੈਂ ਤੈਨੂੰ ਦੱਸ ਗੱਲ, ਮੈਂ ਭਾਵੇਂ, ਮੈਂ ਤੈਨੂੰ ਪਿੰਡ 'ਚ ਨਹੀਂ ਗਿਣਦਾ। ਮੈਂ ਕਹਿਣਾ ਬੰਦੇ ਦੀ ਵੋਟ ਹੀ ਨਹੀਂ ਹੈਗੀ ਸਾਡੇ ਪਿੰਡ।
ਤੇਰੀ ਹੈ, ਤੇਰੀ ਹੈ, ਪਹਿਲਾਂ ਤੂੰ ਤਾਂ ਆਪ ਬਗਾਨੇ ਪਿੰਡ ਦਾ।
ਤੂੰ ਜਵਾਈ।
ਬਗਾਨੇ ਪਿੰਡ ਦਾ ਆ ਕੇ ਇੱਥੇ ਰੋਹਬ ਮਾਰਦਾ।
ਲੱਤ ਮਾਰਾਂ, ਮੈਂ ਸਤਸੰਗ ਤੇ ਜਾਣਾ ਕੁੱਤਿਆ।
ਤੂੰ ਆਪ ਹੈ ਪਹਿਲਾਂ ਉਰੇ ਦਾ।
ਹਾਂ।
ਲੈ ਵੀ ਆ ਤੇਰਾ ਬੈਗ ਮੋਢੇ ਤੇ ਪਾ।
ਬੱਲੇ।
ਓ ਬੱਲੇ। ਬੰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਾਈਡ ਕਿਉਂ ਬੈਠਾ?
ਬਸ ਉਹੀ ਬੈਠੇ ਸੀ ਇੱਥੇ, ਮਹਿਫਲ ਜਿਹੀ ਲਾਈ ਹੋਈ ਸੀ, ਮੈਂ ਬੈਠਾ ਨਾ ਚੱਲ।
ਗੀਤ ਸੁਣਾ ਦੇ ਮੈਨੂੰ ਵੀ ਇੱਕ।
ਗੀਤ ਸੁਣ ਲੈ ਤੂੰ, ਦੱਸ ਚੰਦਰੀਏ, ਤੇਰੇ ਉੱਤੋਂ ਦੀ ਨਾ ਗੀਤ ਆ।
ਬਸ ਨਾ, ਪਰਦੇਸ ਗਏ ਪੁੱਤਾਂ ਦਾ ਗੀਤ ਸੁਣਾ ਦੇ ਮੈਨੂੰ, ਮਾਵਾਂ ਵਾਸਤੇ।
ਮਾਵਾਂ ਵਾਸਤੇ, ਜਿਨ੍ਹਾਂ ਦੇ ਪੁੱਤ ਪਰਦੇਸ ਵਗ ਜਾਂਦੇ।
ਉਹ ਸੁਣਾ ਦੇ।
ਉਹ ਤਾਂ ਫਿਰ ਵਿਛੋੜਾ ਪੈ ਜਾਂਦਾ ਮਾਂ ਬਾਪ ਨਾਲੋਂ ਪੁੱਤ ਦਾ।
ਬਿਲਕੁਲ।
ਹੈਂ? ਅੱਛਾ, ਤਾਂ ਕਾਹਨੂੰ ਕੋਈ ਮਜਬੂਰੀ ਘਰ ਛਡਾਵੇ ਕਿਸੇ ਧੀ ਪੁੱਤ ਦਾ?
ਮਜਬੂਰੀਆਂ ਹੀ ਛਡਾਉਣੇ ਆ।
ਹਾਂ, ਵੀ ਗਲਤ ਹੈ ਭਾਈ ਮਜਬੂਰੀਆਂ ਦਾ, ਜਿਹੜੇ ਊਂ ਸ਼ੌਂਕੀਆ ਜਾਂਦੇ ਨੇ ਉਹਨਾਂ ਲਈ ਵੀ ਗਲਤ ਹੈ। ਚੱਲ ਜਿਹਦੇ ਮਜਬੂਰੀਆਂ ਨੇ ਘਰ ਛਡਾਤੇ, ਉਹ ਗੱਲ ਵੱਖ ਹੈ, ਹੈਂ।
ਸੁਣਾ ਫੇਰ।
ਅੱਛਾ, ਸੁਣਾ ਦਿੰਦੇ ਆ, ਕੋਈ ਚੱਕਰ ਨਹੀਂ। ਹਾਏ ਤੂੰ ਪਰਦੇਸੀ ਹੋ ਗਿਆ, ਮੈਨੂੰ ਨੀਂਦ ਨਾ ਆਵੇ। ਰਹਿ ਅੱਖਾਂ ਦੇ ਸਾਹਮਣੇ ਮਾਂ ਸਦਕੇ ਜਾਵੇ। ਰਹਿ ਅੱਖਾਂ ਦੇ ਸਾਹਮਣੇ ਮਾਂ ਸਦਕੇ ਜਾਵੇ। ਵੱਜਣ ਦਿਲ ਵਿੱਚ ਹਰ ਵੇਲੇ, ਵੱਜਣ ਦਿਲ ਵਿੱਚ ਹਰ ਵੇਲੇ ਖਤਰੇ ਦੀਆਂ ਟੱਲੀਆਂ। ਕਿਉਂ ਫਿਰਦਾ ਏਂ ਛਾਣਦਾ ਚੰਦਰ ਜੱਗ ਦੀਆਂ ਗਲੀਆਂ? ਕਿਉਂ ਫੱਟੀਆਂ ਨੇ ਤੇਰਿਆਂ ਪੈਰਾਂ ਦੀਆਂ ਤਲੀਆਂ? ਕਿਉਂ ਫਿਰਦਾ ਏਂ ਛਾਣਦਾ ਏ ਜੱਗ ਦੀਆਂ ਗਲੀਆਂ? ਮਾਤਾ ਬੁੱਢੜੀ ਹੋ ਗਈ ਤੇਰਾ ਦੇਖ ਵਿਛੋੜਾ।
ਦਾੜ੍ਹੀ ਚਿੱਟੀ ਹੋ ਗਈ ਬਾਬੁਲ ਦੀ ਦੇਖੇ ਚਿਹਰਾ, ਮੁੜ ਕਦੋਂ ਆਵਣਾ ਆ ਜਾ ਪੁੱਤਰਾ। ਨਹੀਂ ਯਾਰ, ਭੁੱਲ ਗਿਆ ਮੈਂ, ਆਹ ਪੈਰਾ ਭੁੱਲ ਗਿਆ।
ਗੀਤ ਭੁੱਲ ਗਿਆ।
ਲਓ ਜੀ, ਅੱਜ ਤੁਹਾਨੂੰ ਇੱਕ ਰੱਬੀ ਰੂਹ ਮਿਲਾਉਣ ਜਾ ਰਹੇ ਹਾਂ ਜੀ। ਹੈਗੀ ਤਾਂ ਮੇਰੀ ਨਣਦ ਆ ਇਹ, ਹੈਂ, ਦਸਾਂਝ ਖੁਰਦ ਤੋਂ। ਇਹ ਐ ਨਾ ਦੇਖਿਓ ਵੀ ਊਈਂ ਹੈ, ਇਹ ਸਰਪੰਚ ਰਹੀ ਹੋਈ ਆ ਪਿੰਡ ਦੀ ਲੜਕੀ ਸਾਡੀ। ਹਾਂ, ਮੇਰੇ ਫੈਸਲੇ ਇਹੀ ਨਿਬੇੜਦੀ ਆ ਸਾਰੇ। ਹਾਂ, ਹਾਂ, ਇਹ ਗਾਉਂਦੀ, ਵਾਹ ਜੀ ਵਾਹ, ਗਾਉਂਦੀ ਬਹੁਤ ਸੋਹਣਾ। ਮੇਰੀ ਦੁਨੀਆ ਫੈਨ ਆ, ਮੈਂ ਇਹਦਾ ਫੈਨ ਆ। ਮੈਡਮ ਜੀ, ਗਾਣਾ ਸੁਣਾਓ ਅੱਜ ਕੋਈ, ਤੁਹਾਡੇ ਦਿਲ ਦਾ ਗਾਣਾ।
ਦਿਲ ਦਾ ਸੁਣਾਵਾਂ?
ਹਾਂ।
ਅੱਛਾ। ਬੇਈਮਾਨੀ ਸੰਸਾਰ ਤੇ ਜ਼ੋਰ ਪਾ ਗਈ, ਭਾਈ ਭਾਈਆਂ ਨਾਲ ਦਗਾ ਕਮਾ ਜਾਂਦੇ। ਉੱਪਰੋਂ ਮਿੱਠੀਆਂ ਮਿੱਠੀਆਂ ਕਰਨ ਗੱਲਾਂ ਤੇ ਵਿੱਚੋਂ ਗੁੱਝੀਆਂ ਛੁਰੀਆਂ ਚਲਾ ਜਾਂਦੇ। ਬੇਈਮਾਨੀ ਸੰਸਾਰ ਤੇ ਜ਼ੋਰ ਪਾ ਗਈ, ਭਾਈ ਭਾਈਆਂ ਨਾਲ ਦਗਾ ਕਮਾ ਜਾਂਦੇ। ਉੱਪਰੋਂ ਮਿੱਠੀਆਂ ਮਿੱਠੀਆਂ ਕਰਨ ਗੱਲਾਂ ਤੇ ਵਿੱਚੋਂ ਗੁੱਝੀਆਂ ਛੁਰੀਆਂ ਚਲਾ ਜਾਂਦੇ। ਸੌਰੀ ਵੇ, ਮੈਂ ਵੀ ਭੁੱਲ ਗਈ।
ਓਹੋ।
ਗੀਤ ਬਹੁਤ ਸੋਹਣਾ ਇਹ। ਮੈਨੂੰ ਇੱਕ, ਬੇਈਮਾਨੀ ਸੰਸਾਰ ਤੇ ਜ਼ੋਰ ਪਾ ਗਈ, ਭਾਈ ਭਾਈਆਂ ਨਾਲ ਦਗਾ ਕਮਾ ਜਾਂਦੇ, ਉੱਪਰੋਂ ਮਿੱਠੀਆਂ ਮਿੱਠੀਆਂ ਕਰਨ ਗੱਲਾਂ, ਵਿੱਚੋਂ ਗੁੱਝੀਆਂ ਛੁਰੀਆਂ ਚਲਾ ਜਾਂਦੇ। ਅੰਗ ਸੰਗ ਨੰਗ ਮਾੜਾ। ਚੱਲ ਬਈ।
ਚਲੋ।
ਇੱਥੋਂ ਹੀ ਚੱਕੀ ਹੁਣ।
ਹਾਂ, ਚਲੋ।
ਚੱਲਾਂ? ਅੰਗ ਸੰਗ ਨੰਗ ਮਾੜਾ, ਦੋਸਤ ਮਲੰਗ ਮਾੜਾ। ਅੰਗ ਸੰਗ ਨੰਗ ਮਾੜਾ, ਦੋਸਤ ਮਲੰਗ ਮਾੜਾ। ਗੁਆਂਢੀ ਮਾੜਾ ਜਿਹੜਾ ਨਿੱਤ ਰਹੇ ਲੜਦਾ। ਪੁੱਤ ਮਾੜਾ ਜਿਹੜਾ ਪਿਓ ਦੀ ਦਾੜ੍ਹੀ ਫੜਦਾ। ਹੋ ਪੁੱਤ ਮਾੜਾ ਜਿਹੜਾ ਪਿਓ ਦੀ ਦਾੜ੍ਹੀ ਫੜਦਾ। ਕਚਹਿਰੀ 'ਚ ਵਕੀਲ ਦੀ ਹੈ ਫੀਸ ਮਾਰਦੀ, ਗਰੀਬ ਨੂੰ ਅਮੀਰ ਦੀ ਹੈ ਰੀਸ ਮਾਰਦੀ। ਕਚਹਿਰੀ 'ਚ ਵਕੀਲ ਦੀ ਹੈ ਫੀਸ ਮਾਰਦੀ, ਗਰੀਬ ਨੂੰ ਅਮੀਰ ਦੀ ਹੈ ਰੀਸ ਮਾਰਦੀ। ਘਰ ਵਿੱਚ ਬੇਰੀ ਮਾੜੀ, ਬਿਨਾਂ ਕੰਮੋਂ ਦੇਰੀ ਮਾੜੀ। ਘਰ ਵਿੱਚ ਬੇਰੀ ਮਾੜੀ, ਬਿਨਾਂ ਕੰਮੋਂ ਦੇਰੀ ਮਾੜੀ। ਰੋ ਕੇ ਕੀਤਾ ਕੰਮ ਜੋ ਸਿਰੇ ਨਹੀਂ ਚੜ੍ਹਦਾ। ਪੁੱਤ ਮਾੜਾ ਜਿਹੜਾ ਪਿਓ ਦੀ ਦਾੜ੍ਹੀ ਫੜਦਾ। ਹੋ ਪੁੱਤ ਮਾੜਾ ਜਿਹੜਾ ਪਿਓ ਦੀ ਦਾੜ੍ਹੀ ਫੜਦਾ। ਏਦਾਂ ਹੀ ਇੱਕ ਹੋਰ ਸੁਣਾਉਣੀ ਆ।
ਹਾਂ, ਸੁਣਾਓ।
ਤੇਰੇ ਦੁੱਖ ਲੱਗ ਜਾਵਣ, ਹਾਏ ਮੈਨੂੰ ਸੱਜਣਾ, ਵੇ ਤੇਰਾ ਵਾਲ ਵਿੰਗਾ ਨਾ ਹੋਵੇ। ਹਾਏ ਲੋਕਾਂ ਭਾਣੇ ਮੈਂ ਹੱਸਦੀ ਵੇ ਸੱਜਣਾ, ਵੇ ਦਿਲ ਚੋਰੀ ਚੋਰੀ ਰੋਵੇ, ਉਸ ਔਰਤ ਦਾ ਕੀ ਜੱਗ ਤੇ ਜਿਉਣਾ ਵੇ ਸੱਜਣਾ, ਜਿਹਦਾ ਦਰਦੀ ਕੋਲ ਨਾ ਹੋਵੇ। ਮਾਹੀਆ ਦਿਲ ਨਹੀਂ ਕਰਦਾ ਤੋਰਨ ਨੂੰ, ਝਾਂਜਰ ਪਾਉਂਦੀ ਵਾਸਤੇ ਮੋੜਨ ਨੂੰ। ਤੇਰੇ ਵਿੱਚ ਵਿਛੋੜੇ ਦੇ ਸੱਜਣਾ, ਹਾਏ ਵਿੱਚ ਵਿਛੋੜੇ ਦੇ ਸੱਜਣਾ, ਕਿਤੇ ਨਬਜ ਵੀ ਰੁਕਦੀ ਰੁਕ ਜਾਏ ਨਾ। ਛੱਡ ਕੇ ਨਾ ਜਾਵੀਂ ਵੇ ਝੱਲਿਆ, ਜ਼ਿੰਦ ਮੁੱਕਦੀ ਮੁੱਕਦੀ ਮੁੱਕ ਜੇ ਨਾ। ਛੱਡ ਕੇ ਨਾ ਜਾਵੀਂ ਹਾਣ ਦਿਆ, ਜਿੰਦ ਮੁੱਕਦੀ ਮੁੱਕਦੀ ਮੁੱਕ ਜੇ ਨਾ। ਹਾਏ ਜਿੰਦ ਮੁੱਕਦੀ ਮੁੱਕਦੀ ਮੁੱਕ ਜੇ ਨਾ।
ਆਏ ਹਾਏ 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 ਹਾਏ, ਸੌਂਹ ਲੱਗੇ ਮੈਡਮ, ਆਹ ਤਾਂ ਜਮੀ ਸਿਰਾ ਗਾਣਾ ਤੁਹਾਡਾ।
ਸੱਚੀ।
ਬੜਾ ਮੈਂ ਬਹੁਤ ਫੈਨ ਆ ਇਹ ਗਾਣੇ ਦਾ।
ਇਹ ਫੌਜੀਆਂ ਤੇ ਗਾਇਆ ਹੋਇਆ ਹੈ।
ਹਾਂ, ਬੜਾ ਘੈਂਟ ਗਾਇਆ ਤੁਸੀਂ, ਸੌਂਹ ਲੱਗੇ।
ਧੰਨਵਾਦ ਜੀ, ਧੰਨਵਾਦ, thank
ਦੇਖੋ ਮੈਡਮ ਦੀ ਆਵਾਜ਼ ਭਾਈ, ਕਮੈਂਟ ਕਰਕੇ ਦੱਸੋ ਵੀ ਕਿਵੇਂ ਲੱਗੀ। ਹਾਂ।
ਪਤਾ ਨਹੀਂ ਕਿੱਦਾਂ ਕਿਹੋ ਜਿਹੀ।
ਤੇ ਮੈਨੂੰ ਤਾਂ ਬਹੁਤ ਘੈਂਟ ਲੱਗੀ ਆ, ਬਹੁਤ ਜ਼ਿਆਦਾ।
ਅੱਛਾ।
ਬਹੁਤ ਘੈਂਟ ਗਾਣਾ ਸੀ ਤੁਹਾਡਾ।
ਅਮਰਤਾ ਵਿਰਕ ਮੈਮ ਮੇਰੀ ਨਾ ਸਭ ਤੋਂ ਪਸੰਦੀਦਾ ਸਿੰਗਰ ਆ ਅੱਜ ਵੀ ਤੇ ਪਹਿਲਾਂ ਵੀ, ਸਕੂਲ ਟਾਈਮ ਵੀ, ਕਾਲਜ ਟਾਈਮ ਵੀ ਤੇ ਹੁਣ ਵੀ।
ਤੇ ਕਿੰਨੇ ਪੜ੍ਹੇ ਹੋਏ ਮੈਡਮ ਤੁਸੀਂ?
ਮੈਂ ਪਲੱਸ 2 ਕੀਤੀ ਹੋਈ ਆ ਤੇ ਕਾਲਜ ਐਡਮਿਸ਼ਨ ਲਈ ਸੀ, ਫਿਰ ਮੇਰਾ ਵਿਆਹ ਹੋ ਗਿਆ ਸੀ, ਫਿਰ ਮੈਂ ਬੀਏ ਵਿੱਚੇ ਛੱਡ ਦਿੱਤੀ ਸੀ।
ਓਕੇ, ਨਾ ਸੌਂਹ ਲੱਗੇ, ਤੁਹਾਡੀ ਆਵਾਜ਼ ਬਾਹਲੀ ਘੈਂਟ ਆ। ਆ ਤਾਂ ਤੁਸੀਂ ਜਮੀ ਸਿਰਾ ਕਰਾਇਆ ਐਂਡ ਵਾਲੇ ਗਾਣੇ 'ਚ ਤਾਂ ਜਮਾ।
ਧੰਨਵਾਦ।
ਹਾਂ, ਓਕੇ ਜੀ, ਬਾਕੀ ਅਗਲੇ ਵਲੌਗ 'ਚ ਮਿਲਦੇ ਆਂ ਆਪਾਂ ਤੁਹਾਨੂੰ।
ਉਹ ਮਾਵਾਂ ਵਾਸਤੇ ਜਿਨ੍ਹਾਂ ਦੇ ਪੁੱਤ ਪਰਦੇਸ। ਬੰਤ ਜੀ।
ਇੱਥੇ ਹੋ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਕਰਦਾ?
ਕੁਛ ਨਹੀਂ, ਬਸ ਬੈਠੇ ਸੀ ਇੱਥੇ ਰਾਹ 'ਚ, ਹੋਰ ਕੀ ਕਰਨਾ।
ਗੀਤ ਸੁਣਾ ਦੇ ਇੱਕ।
ਇਹਦਾ ਕਿਉਂਕਿ ਮਜਬੂਰੀਆਂ ਕਰ ਦਿੰਦੀਆਂ ਨੇ ਪਰਦੇਸ।
ਬਿਲਕੁਲ, ਘਰਾਂ ਦੀਆਂ ਮਜਬੂਰੀਆਂ ਲੈ ਜਾਂਦੀਆਂ ਪਰਦੇਸਾਂ 'ਚ।
ਹੈਂ, ਉਹ ਕਾਹਨੂੰ ਕੋਈ ਸ਼ੌਂਕ ਨੂੰ ਕਾਹਨੂੰ ਜਾਂਦਾ ਹੈ, ਮਜਬੂਰੀਆਂ ਕਰਾ ਦਿੰਦੀਆਂ ਨੇ ਸਾਰਾ ਕੁਝ।
ਬਿਲਕੁਲ।
ਸੁਣਾ ਦੇਣਾ ਗਾਣਾ ਤਾਂ।
ਸੁਣਾ ਦਿਓ।
ਹਾਂ। ਤੂੰ ਪਰਦੇਸੀ ਹੋ ਗਿਆ, ਮੈਨੂੰ ਨੀਂਦ ਨਾ ਆਵੇ, ਰਹਿ ਅੱਖਾਂ ਦੇ ਸਾਹਮਣੇ ਮਾਂ ਸਦਕੇ ਜਾਵੇ, ਰਹਿ ਅੱਖਾਂ ਦੇ ਸਾਹਮਣੇ ਮਾਂ ਸਦਕੇ ਜਾਵੇ। ਉੱਠਣ ਦਿਲ ਵਿੱਚ ਹਰ ਵੇਲੇ, ਵੱਜਣ ਦਿਲ ਵਿੱਚ ਹਰ ਵੇਲੇ ਖਤਰੇ ਦੀਆਂ ਟੱਲੀਆਂ। ਕਿਉਂ ਫਿਰਦਾ ਏ ਸਾਣਦਾ ਇਸ ਜੱਗ ਦੀਆਂ ਗਲੀਆਂ? ਕਿਉਂ ਫੱਟੀਆਂ ਨੇ ਤੇਰਿਆਂ ਪੈਰਾਂ ਦੀਆਂ ਤਲੀਆਂ? ਕਿਉਂ ਫਿਰਦਾ ਏ ਸਾਣਦਾ ਇਸ ਜੱਗ ਦੀਆਂ ਗਲੀਆਂ? ਬਾਬਲ ਬੁੱਢਾ ਹੋ ਗਿਆ, ਤੇਰਾ ਵੇਖ ਵਿਛੋੜਾ। ਬਾਬਲ ਬੁੱਢਾ ਹੋ ਗਿਆ, ਤੇਰਾ ਵੇਖ ਵਿਛੋੜਾ। ਤੇਰੇ ਨਾਲ ਨਾਰਾਜ਼ ਹੈ ਹਲੇ ਥੋੜ੍ਹਾ ਥੋੜ੍ਹਾ, ਤੇਰੇ ਨਾਲ ਨਾਰਾਜ਼ ਹੈ ਹਲੇ ਥੋੜ੍ਹਾ ਥੋੜ੍ਹਾ। ਨੇੜੇ ਹੋ ਕੇ ਬੈਠ ਜਾ,
ਨੇੜੇ ਹੋ ਕੇ ਬੈਠ ਜਾ ਜਰਾ ਦੇ ਤਸੱਲੀਆਂ, ਕਿਉਂ ਫਿਰਦਾ ਏ ਛਾਣਦਾ ਇਸ ਜੱਗ ਦੀਆਂ ਗਲੀਆਂ? ਕਿਉਂ ਫੱਟੀਆਂ ਨੇ ਤੇਰਿਆਂ ਪੈਰਾਂ ਦੀਆਂ ਤਲੀਆਂ? ਕਿਉਂ ਫਿਰਦਾ ਏ ਛਾਣਦਾ ਇਸ ਜੱਗ ਦੀਆਂ ਗਲੀਆਂ? ਕੱਟ, ਇਹ 'ਚ ਕੱਟ।
ਉਹਦੀ ਘਰ ਵੇਚ ਲੈ, ਡਿੱਗ ਜਾ ਕੋਈ ਇੱਟ, ਧਿਆਨ ਰੱਖੇ ਮੜੀ। ਖੜੀ ਕਰ ਦੋ।
ਪਤਾ ਜਲੂਸ ਤਾਂ ਨਿਕਲੂ ਤੁਹਾਡਾ ਵੀ ਬਿੱਲਾ ਮਾਰਨ ਗਏ ਸੀ।
ਖੜੀ ਕਰ ਦੋ।
ਹੁਣ ਜਾਣ ਦੇ ਨਾਲ ਦੀ ਨਾਲ ਪੌੜੀ, ਨਾਲ ਦੀ ਨਾਲ ਪੌੜੀ ਥੱਲੇ ਜਾਣ ਦੇ, ਪੌੜੀ ਥੱਲੇ ਜਾਣ ਦੇ ਨਾਲ ਦੀ ਨਾਲ।
ਐ ਜਾਣ ਦੇ ਟਿਕਾਈ ਨਾਲ।
ਫੇਰ ਹੀ ਖੜੀ ਹੋਊ, ਪਰਾਂ ਕਰ ਲੋ ਇਧਰੋਂ, ਦਾਣੀ ਚੜ ਗਈ ਉਧਰ।
ਪਰਾਂ ਨੂੰ ਕਰ ਲੋ।
ਖੜੀ ਕਰਕੇ ਜਾਓ।
ਭੈਂਦੇ ਯਾਰ ਦਿਲ ਬੜਾ ਪਿਆ। ਮਸਾਲਾ ਕਰ ਤੇਰੀ ਮਾਂ ਨੂੰ ਕਰੂੰਗੀ।
ਸੱਪ ਸੁੱਪ ਨਹੀਂ ਹੈਗਾ ਭੈਣ ਦੇ। ਕੀ ਪਤਾ।
ਭੈਣ ਦੀ ਲੰਨਾ ਮਰਵਾਊ ਬੰਦਾ।
ਕੀ ਹੋ ਗਿਆ ਗੁਰਤੇਜੇ? ਗੁਰਤੇਜੇ, ਕੀ ਹੋ ਗਿਆ? ਦੱਸੀ ਮਾੜਾ ਜਿਹਾ ਇੱਧਰ। ਓਏ, ਦੱਸ ਤਾਂ ਦੇ ਕੀ ਹੋ ਗਿਆ।
ਮੈਂ ਤਾਂ ਕਹਿੰਦਾ ਲੜਨ ਦੇ ਮੱਛਰ ਅੱਧੀ ਰਾਤ ਕਿਉਂ ਕੱਢਦੇ?
ਐ ਓਏ, ਕੀ ਆ ਗਿਆ ਕੱਢੀ?
ਤੂੰ ਕੀ ਕਰਨ ਗਿਆ ਸੀ? ਤੂੰ ਕੀ ਕਰਨ ਗਿਆ ਸੀ?
ਉਹ ਮੇਰਾ ਦੌਰਾ ਪਿਆ ਸੀ।
ਦੌਰਾ ਕੇ ਬਾਜੀ ਭੁੱਕੀ ਲੈਣ ਗਿਆ ਸੀ।
ਬੰਗੜਾ 50 ਫੁੱਟ।
ਹੋਰ ਭੁੱਕੀ ਲੈਣ ਗਿਆ ਸੀ ਬਾਬੇ, ਰੋਟੋ ਰੋਏ ਲਵੇ ਤਾਂ ਡਿੱਗਿਆ।
ਉਹ 50 ਫੁੱਟ ਚ ਮਾਈ
ਡਿੱਗਿਆ।
ਦੌਰਾ ਪਿਆ।
ਨਾ ਨਾ, ਤਾਂ ਹਜੇ ਹੁੰਦਾ ਜਿਵੇਂ ਤੂੰ ਗਿਆ ਤੇ ਉਹ ਹੋ ਗਿਆ।
ਬਹੁਤ ਦੂਰ ਆ ਹਜੇ।
ਇੱਕ ਰਾਤ ਕਟਾ ਦੋ ਵਿੱਚ।
ਕਿੱਥੇ ਕਹਾਂ ਆ ਗਈ ਕਿ ਨਾ?
ਹਾਂ।
ਸ਼ੇਰ ਦੀ ਵੀਡੀਓ ਪਾ ਕੇ ਸ਼ੇਰ ਲੱਭ ਗਿਆ।
ਸ਼ੇਰ ਲੱਭ ਗਿਆ।
ਹਾਂ।
ਖਿੱਚ ਕੇ ਰੱਖੋ ਮਾੜਾ ਜਿਹਾ, ਲਵੇ ਇੱਧਰ ਕਰੀ ਜ਼ੋਰ ਵਾਲਾ ਪੈਂਦਾ, ਖਿੱਚੋ ਇੱਧਰ ਖਿੱਚ ਕੇ ਰੱਖੋ।
ਲੱਗ ਗਈ, ਲੱਗ ਗਈ।
ਚਾਚਾ ਉੱਤੇ ਜੇ ਨਹੀਂ ਲੱਗੀ ਤਾਂ ਕੀ ਹੈ? ਅੱਧ ਕੀ ਆਈ ਹੈ ਤਾਂ ਦੱਬ ਕੇ ਨਹੀਂ ਵੇਖੋ।
ਲੱਗਦਾ
ਚਾਚਾ ਚੱਲਣਾ।
ਸ਼ੇਰ।
ਆ ਇੱਧਰ ਨਹੀਂ ਆਉਂਦੀ, ਇੱਧਰ ਤਾਂ ਨਹੀਂ ਆਉਂਦੀ। ਨਹੀਂ ਕਿਤੇ ਨਹੀਂ।
ਤੂੰ ਪੌੜੀ ਦਾ ਚੜ ਜਾ।
ਰੱਸਾ ਖਿੱਚ ਕੇ ਰੱਖੋ।
ਕਿੱਥੇ ਗੰਢ ਫਾਨਾ ਲੱਗੀ?
ਇੱਥੇ ਤੱਕ ਤਾਂ ਪੌੜੀ ਤੇ ਆ ਗਿਆ।
ਤੂੰ ਪੌੜੀ ਤੇ ਚੜ ਕੇ।
ਮੈਂ ਕਹਾਂ ਮਰਜ਼ੀ ਗਾ ਜਗਾ ਥਾਂ ਵੇ।
ਓਏ ਭੈਣ ਦਾ।
ਮੈਂ ਜਿਵੇਂ ਥੱਲੇ ਉਤਰੇ ਜੀ ਉਦੋਂ ਨਹੀਂ ਸਾਹ ਚੜਿਆ।
ਅੱਲਾ ਲਾ ਖਿੱਚ ਕੇ ਰੱਖੋ ਤੇਰੇ ਪੌੜੀ।
ਕੱਢਣਾ ਚੜ ਕੇ ਆਈ ਜਾਂਦਾ।
ਪੌੜੀ ਖਿੱਚ ਲਿਆ ਉਹਨੇ ਦੁਬਾਰਾ।
ਉਹ ਪੌੜੀ ਤੇ ਖੜ ਜੂ, ਪੌੜੀ ਖਿੱਚ ਲੈ।
ਇਹ ਵੀ ਬੋਲੇ ਬੜਿਆ ਜਿਹੜੀ ਵਾਰੀ ਬੜਿਆ।
ਉਹੀ ਤਾਂ ਗੱਲ ਹੈ ਭਾਵੇਂ ਤੇ
ਤੁਸੀਂ ਵੀ ਨਾਲ ਤੀ ਓਏ।
ਮੁੱਲ ਨਹੀਂ ਲਿਆਤਾ ਗਿਆ ਬਿੱਲਾ।
ਆਹ ਬੰਦੇ ਦੇ ਸਹਾਰੇ ਖੜਾ ਸਾਰਾ ਵਜਨ।
ਦੇਖ ਲਓ ਤੋਲਿਆ
ਤੋਲਿਆ ਖੜਾ।
ਇਹੀ ਫੜਦਾਗਾ।
ਇੱਥੇ ਖੜਦਾ ਅਸੀਂ ਖੁੱਲਦੇ ਤੈਨੂੰ ਹੁਣ।
ਸਾਰੇ ਲੱਗ ਜਾਓ ਲਾਸਟ ਤੇ।
ਲਾਸਟ ਤੇ ਮੰਡੋ। ਓਏ ਕੜਾ ਦੋ ਸੀ ਜਿਹੜਾ ਹੋ ਗਿਆ ਤਾਂ ਠੀਕ ਹੈ।
ਓਏ ਤਿੰਨ ਲੱਖ ਆਇਆ ਲੱਖ ਤਾਂ ਆ ਜਾ, ਤਿੰਨ ਲੱਖ ਆਇਆ ਲੱਖ ਤਾਂ ਆ ਜਾ। ਫਿਰ ਤਾਂ ਖਿੱਚਾਂਗੇ ਯਾਰ ਗੰਡਾ ਦਾ ਤੇਰਾ ਤੇਰਾ ਫਰਕ ਤਾਂ
ਹੱਥ ਜਲਦੀ ਤਾਂ ਨਾ ਕਰ ਲਿਓ। ਪੌੜੀ ਨਾਲ ਪੌੜੀ ਜੋੜ ਕੇ ਹੋਰ।
ਹਾਂ ਓਏ, ਲੱਭ ਗਿਆ ਸ਼ੇਰ।
ਹੂੰ।
ਸੱਪ ਆ ਗਿਆ। ਅਸੀਂ ਗੰਡਾ ਖੋਲ ਦਈਏ।
ਬਿੱਲਾ ਜਾ ਕਿੱਧਰ ਸਿੱਟਤਾ।
ਹੋਰ ਵੀ ਆਜੋ, ਸਾਰੇ ਲੱਗ ਜਾਓ ਲਾਸਟ ਤੇ ਯਾਰ, ਖਿੱਚ ਲਾਂਗੇ।
ਅਸੀਂ ਕੋਈ ਹੋਰ ਮੰਗਾ ਲਓ।